ਸਕ੍ਰੀਨ ਤੇ ਚੱਲ ਰੀਆਂ ਤਸਵੀਰਾਂ ਜਿਸ ਵਿੱਚ ਤੁਸੀਂ ਇੱਕ ਮਾਸੂਮ ਬੱਚੀ ਨੂੰ ਦੇਖ ਰਹੇ ਹੋ ਤਾਂ ਦਾਦੇ ਦੇ ਇੱਕ ਸਕੇ ਚਾਚੀ ਨੇ ਇਸ ਛੋਟੇ ਜਿਹੇ ਮਾਸੂਮ ਬੱਚੀ ਦੇ ਨਾਲ ਅਜਹੀ ਹਰਕਤ ਕੀਤੀ ਕਿ ਇਸ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਕਿਉਂਕਿ ਜਦੋਂ ਬੱਚੀ ਘਰ ਦੇ ਵਿੱਚੋਂ ਗਾਇਬ ਹੋ ਗਈ ਤਾਂ ਪਰਿਵਾਰ ਦੇ ਸਾਂਸੁਕ ਅਤੇ ਲਗਾਤਾਰ ਬੱਚੀ ਦੀ ਭਾਲ ਕੀਤੀ ਤੇ ਉਸ ਤੋਂ ਬਾਅਦ ਸੀਸੀਟੀਵੀ ਤਸਵੀਰਾਂ 'ਚ ਪਤਾ ਲੱਗਿਆ ਕਿ ਸਕੇ ਚਾਚੀ ਨੇ ਹੀ ਉਸ ਬੱਚੀ ਦੇ ਨਾਲ ਅਜਹੀ ਕਰਤੂਤ ਕੀਤੀ ਹੈ ਜਿਸ ਤੋਂ ਬਾਅਦ ਪੀੜਤ ਪਰਿਵਾਰ ਦੇ ਵੱਲੋਂ ਪੁਲਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ ਤੇ ਪੁਲਸ ਦੇ ਵੱਲੋਂ ਕੁਝ ਘੰਟਿਆਂ ਦੇ ਵਿੱਚ ਹੀ ਬੱਚੀ ਨੂੰ ਬਰਾਮਦ ਕਰਕੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਹੈ ਪੀੜਤ ਬੱਚੀ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਸਾਹਮਣੇ ਆਇਆ ਤਾਂ ਆਓ ਸੁਣਦੇ ਹਾਂ ਕਿ ਆਖਰ ਸਗੀ ਚਾਚੀ ਦੇ ਵੱਲੋਂ ਇਸ 마ਸੂਮ ਬੱਚੀ ਦੇ ਨਾਲ ਅਜਿਹੀ ਹਲਕਤ ਕਿਉਂ ਕੀਤੀ ਸੀ ਕੀ ਨਾਮ ਹੈ ਤੁਹਾਡਾ ਮੇਰਾ ਨਿਤਿੰਦਰਪਾਲ ਸਿੰਘ ਹੈ ਜੀ ਨਿਤਿੰਦਰਪਾਲ ਸਿੰਘ ਜਿੱਦਾਂ ਅਜੇ ਬੱਚਾ ਤੁਹਾਡੇ ਕੋਲ ਹੋ ਗਿਆ ਸੀ ਕਿੰਨੇ ਵਜੇ ਘਰੋਂ ਬੁਵਾਇਆ ਇਹ ਜੀ 2 ਤੋਂ 2:30 ਵਜੇ ਦੇ ਵਿੱਚ ਵਿੱਚ ਉਤੋਂ ਗੈਪ ਹੋਇਆ ਮੈਂ ਕੈਮਰੇ ਦੀ ਸਾਰੀ ਸੀਸੀਟੀਵੀ ਵੀ ਦਿੱਤੀ ਇਹਨਾਂ ਨੂੰ ਬਟ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ ਹੈ ਮੱਲੇ ਵਾਲਿਆਂ ਨੇ ਔਰ ਮੇਰਾ ਐਸਐਚਓ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ ਕੁਛ ਹੀ ਘੰਟੇ ਜੇ ਮੇਰਾ ਬੱਚਾ ਲਬਾਤਾ ਉਹਨਾਂ ਨੇ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿਹੜੇ ਕਿਹੜੇ ਏਰੀਏ ਤੋਂ ਵਿੱਚੋਂ ਬੱਚਾ ਲੱਗਿਆ ਇਹ ਹਾਤਾ ਮੁਹੰਮਦ ਤਾਇਰ ਛੇਵੀਂ ਪਾਸੇ ਗੋਦਵਰੀ ਗੋਲਜੀ ਅੱਛਾ ਤੇ ਸੀਸੀ ਕੈਮਰੇ ਵਿੱਚ ਇੱਕ ਫੁਟੇਜ ਆਈ ਹੈ ਉਹ ਲੇਡੀਸ ਕੋਣ ਹੈ ਜਿਹੜਾ ਬੱਚਾ ਲੈ ਕੇ ਜਾ ਰਹੀ ਉਹ ਮੇਰੇ ਘਰ ਦਾ ਹੀ ਮੈਂਬਰ ਹੈ ਜੀ ਮਤਲਬ ਕਿ ਮੇਰੇ ਭਰਾ ਦੀ ਵਾਈਫ ਹੈ ਹਾਂ ਬਾਕੀ ਮੈਂ ਫਿਰ ਵੀ ਇਹ ਕਹਾਂਗਾ ਫਿਰ ਵੀ ਕਾਰਵਾਈ ਕਰਾਂ ਨਾ ਜੋ ਵੀ ਬੰਦੀ ਕਾਰਵਾਈ ਹੈ ਜੋ ਅਗਰ ਜੇ ਉਹਨੇ ਕੀਤਾ ਤੇ ਉਹਦੇ ਤੇ ਬਣੇ ਜੇ ਬਾਕੀ ਮੈਂ ਕਹਿੰਦਾ ਮੇਰਾ ਬੱਚਾ ਤਾਂ ਕਿੱਦਾਂ ਪਹੁੰਚਿਆ ਮੈਂ ਸਿਰਫ ਇਹ ਪੁੱਛਣਾ ਜਨਣਾ ਮੇਰਾ ਬੱਚਾ ਕਦਰ ਕਿਤਾ ਜਾਊਗਾ ਨਹੀਂ ਇੰਨੀ ਦੂਰ ਗੁਰਦੇਵ ਡਾਕਟਰ ਤੋਂ ਮਿਲਿਆ ਬੱਚਾ ਗੁਰਦੇਵ ਨਗਰ ਕਿੱਦਾਂ ਪਹੁੰਚਿਆ ਇਹਨਾਂ ਨੂੰ ਮੈਂ ਇਹੀ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਹੈ ਇਨਵੈਸਟੀਗੇਟ ਕਰਨ ਵੀ ਮੇਰਾ ਬੱਚਾ ਸੀਸੀਟੀਵੀ ਫੋਟੋ ਚ ਕਢਾਨ ਕਿੱਦਾਂ ਪਹੁੰਚਿਆ ਮੇਰਾ ਬੱਚਾ ਕਿੰਨੇ ਕਹ ਗਿਆ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਜਿਹੜਾ ਵੀ ਉਹ ਸ਼ਖਸ ਹੈਗਾ ਸਰ ਦੇਖਿਆ ਹਵੇ ਜਿੱਦਾਂ ਬੱਚਾ ਬੜੀ ਤੇ ਜਲਦੀ ਤੁਸੀਂ ਸੀਸੀ ਕੈਮਰਾ ਦੀ ਭਾਲ ਕੀਤੀ ਪਤਾ ਲੱਗ ਗਿਆ ਵੀ ਕੌਣ ਲੈ ਕੇ ਗਿਆ ਲੱਗਦਾ ਵੀ ਉਹ ਡਰ ਦੇ ਖੋਪ ਖਾ ਕੇ ਵੀ ਉਹਨਾਂ ਨੇ ਪਾਰਕ ਦੇ ਵਿੱਚ ਛੱਡ ਗਏ ਮੈਨੂੰ ਨਹੀਂ ਲੱਗਦਾ ਜੀ ਮੈਂਸੇਜ ਕਰਕੇ ਚਾਹਨਾ ਵਾ ਵੀ ਕਾਰਵਾਈ ਕੀਤੀ ਜਾਵੇ ਜਿਹੜਾ ਵੀ ਉਹ ਸ਼ਖਸ ਹੈਗਾ ਕੱਲ ਨੂੰ ਮੇਰੇ ਬੱਚੇ ਨੂੰ ਜਾਣੀ ਜਾਣੀ ਵੀ ਹੈਗੀ ਹੈ ਕੋਈ ਲੜਾਈ ਝਗੜਾ ਵੀ ਪਰਿਵਾਰ ਨਹੀਂ ਮੇਰਾ ਪਰਿਵਾਰ ਲੜਾਈ ਝਗੜਾ ਕੋਈ ਨਹੀਂ ਹੈ ਬਾਕੀ ਤੁਹਾਨੂੰ ਪਤਾ ਆਪਸੀ ਅਸੀਂ ਘਰ ਸਭਰਾ ਸਿ ਬੜੇ ਖੁਸ਼ ਰਹਨੇ ਆ ਸਾਡਾ ਕੋਈ ਆਪਸੀ ਉਹ ਨਹੀਂ ਹੈ ਗੱਟ ਮੈਨੂੰ ਆਪ ਨਹੀਂ ਸਮਝ ਆਗਰੀ ਵੀ ਇਹ ਚੀਜ਼ ਕਿੱਦਾਂ ਹੋ ਗਈ ਬਾਕੀ ਮੈਂ ਜੀ ਕਹਿ ਰਹੇ ਆ ਵੀ ਇਹ ਪ੍ਰੋਪਰ ਕਲੀਅਰ ਕਰਨ ਵੀ ਵਾਕਈ ਜਿਨੇ ਵੀ ਕੀਤਾ ਔਰਤ ਬੰਦੀ ਕਾਰਵਾਈ ਪੂਰੀ ਕਰਨ ਤੇ ਹੁਣ ਕਿਹੜੇ ਢਾਣੇ ਦੇ ਬੱਚੇ ਮਿਲਿਆ ਤੁਹਾਨੂੰ ਇਹ ਮੈਨੂੰ 5 ਨੰਬਰ थाने ਸੀ ਮਿਲਿਆ ਕੀ ਕਹਿਣਾ ਜਾਓਗੇ ਜਿਹੜਾ ਪੁਲਿਸ ਨੇ ਬੜੀ ਤੇਜ਼ੀ ਨਾਲ ਕੰਮ ਹਾਂਜੀ ਮੈਂ ਐਸਐਸਓ ਦਾ ਬਹੁਤ ਬਹੁਤ ਧੰਨਵਾਦ ਕਰਦਾ ਜ ਮੇਰੇ ਬੱਚੇ ਨੂੰ ਲੁਭਾਂਚ ਮੇਰੀ ਸਹਾਇਤਾ ਕੀਤੀ ਇੱਕ ਬਾਪੂ ਦਾ ਬੱਚਾ ਦੇ ਜਿਹੜੇ ਐਸ ਜੀ ਨੰਬਰ ਇਹ 3 ਨੰਬਰ ਐਸ ਜੋੜ ਗਿਆ ਜੀ ਅੱਜ 3 ਨੰਬਰ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਅਮਰਿਤ ਸਿੰਘ ਜੀ ਕੰਮ ਕਿਦਾਂ ਕੀਤਾ ਕੰਮ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਹੈ ਕੋਈ ਕੋਈ ਘਟਿਆ ਜੀ ਮੇਰਾ ਬੱਚਾ ਮੈਨੂੰ ਦਵਾਤਾ ਜੀ ਉਹਨਾਂ ਠੀਕ ਹੈ ਮੈਂ ਮੈਂ ਨਾ ਪੂਰੀ ਸਪੋਰਟ ਕਰਦਾ ਮੇਰੇ ਨਾਲ ਉਹਦੇ ਨਾਲ ਕੋਈ ਨਹੀਂ ਹੈਗਾ ਉਹ ਮੇਰੇ ਨਾਲ ਰਲ ਕੇ ਰਹਿੰਦਾ ਹੈ ਮਿਲ ਕੇ ਅਸੀਂ ਕੰਮ ਕਰਦੇ ਹਾਂ ਮਿਲ ਕੇ ਜੋ ਵੀ ਅਸੀਂ ਕਰਦੇ ਹਾਂ ਮੇਰਾ ਭਰਾ ਵੱਲੋਂ ਕੋਈ ਲੰਬਾ ਨਹੀਂ ਹੈਗਾ ਭਰਾ ਦੇਵਤਾ ਭਰਾ ਦੇਵਤਾ ਮੇਰਾ ਉਹਨੇ ਵੱਲੋਂ ਕੋਈ ਦਿੱਕਤ ਨਹੀਂ ਹੈਗੀ ਬਾਕੀ ਮੈਂ ਫਿਰ ਵੀ ਕਹਿ ਰਿਹਾ ਹੈਗਾ ਮਤਲਬ ਹੈ ਕਿ ਜਿੰਨੇ ਕੋਈ ਕੀਤਾ ਉਹ ਦੋਸ਼ਿਆ ਕਰ ਰਹੇ ਹਾਂ ਬਸ ਜਿੰਨੇ ਜਿੰਨੇ ਕੀਤਾ ਉਹ ਤੋਂ ਦੋਸ਼ਿਆਂ ਦਾ ਕਾਰਵਾਈ ਬੰਦੀ ਜੋ ਵੀ ਹੈਗੀ ਹੈ ਕੀਤੀ ਜਾ ਬੱਚੇ ਚਾਚੀ ਸੀ ਨਾ ਉਹ ਹਾਂਜੀ ਹਾਂਜੀ ਬਾਕੀ ਇਦਾਂ ਨਹੀਂ ਵੱਲਾ ਕਲੀਅਰ ਕਰੋ ਕਿ ਉਹਨੇ ਕੀਤਾ ਨਾ ਹੋਵੇ ਤਾਂ ਪਰ ਤੁਸੀਂ ਕੈਮਰਾ ਦੀ ਪਾਲਣਾ ਹੁੰਦੀ ਤਾਂ ਲੱਗਦਾ ਵੀ ਵੱਡਾ ਨਹੀਂ ਮਿਲਣਾ ਸੀ ਬੱਚਾ ਵੱਡਾ ਆਸਾ ਵੀ ਹੋ ਸਕਦਾ ਸੀ ਹਾਂਜੀ ਹਾਂਜੀ ਹੋ ਸਕਦਾ ਲੱਗਦਾ ਵੀ ਮੇਰੇ ਪਿੱਛੇ ਸਮੇਂ ਦੇ ਇੱਕ ਸ਼ਿਮਲਾਪੁਰੀ ਦੇ ਤੇ ਜੋ ਹੈ ਹਾਂਜੀ ਹਾਂਜੀ ਐਕਟਵਾਂ ਤੇ ਲੈ ਕੇ ਗਏ ਸੀ ਹਾਂਜੀ ਹਾਂਜੀ ਲੈ ਕੇ ਗਏ ਸੀ ਉਹਦਾ ਵੱਡਾ ਆਸਾ ਹਾਂਜੀ ਲੱਗਦਾ ਸੀ ਵੀ ਇਹਨਾਂ ਨੂੰ ਵੀ ਵੱਡਾ ਆਸਾ ਕਰਨਾ ਸੀ ਹੁਣ ਕੁਝ ਨਹੀਂ ਕਹਿ ਸਕਦੇ ਜੀ ਉਹਦੇ ਉਹਦੇ ਦਿਲ ਦੇ ਮਨ ਚ ਕੀ ਚੱਲ ਰਿਹਾ ਸੀ ਹੋ ਸਕਦਾ ਹੋ ਸਕਦਾ ਸੀ ਠੀਕ ਹੈ ਬਾਕੀ ਬੜੀ سپورਟ ਕੀਤੀ ਇਹਨਾਂ ਨੇ ਜਿਹਦੇ ਕਰਕੇ ਮੇਰਾ ਬੱਚਾ ਮੈਨੂੰ ਮਿਲ ਗਿਆ ਮੈਂ ਧੰਨਵਾਦ ਕਰਦਾ ਜਿੰਦਾਬਾ ਉਹਦੀ ਚੰਗੀ ਤਰ੍ਹਾਂ ਤਸੱਲੀ ਕਰਕੇ ਪਤਾ ਕਰਕੇ ਉਹਦੇ ਤੇ ਬੰਦੀ ਕਾਰਵਾਈ ਕਰੋ ਬੰਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਉਹਦੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਬੱਚੀ ਗੁੰਮ ਹੋਣ ਦੀ ਸੂਚਨਾ ਮਿਲੀ ਜਿਸ ਤੋਂ ਬਾਅਦ ਉਨ੍ਹਾਂ ਦੇ ਬ">// ਜਾਂਚ ਕੀਤੀ ਅਤੇ ਬੱਚੀ ਨੂੰ ਬਰਾਮਦ ਕੀਤਾ ਤੇ ਅੱਗੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕਿ ਬੱਚਾ ਮਿਸ ਹੋਇਆ ਸੀਗਾ ਤੇ ਇਹਦਾ ਬਰਾਮਦ ਹੋ ਗਿਆ ਪਰ ਹੁਣ ਇਨਵੈਸਟੀਗੇਟ ਕਰਦੇ ਆਂ ਵੀ ਬੱਚਾ ਕਿਵੇਂ ਗਿਆ ਕਿੱਥੇ ਉੱਥੇ ਪਹੁੰਚਿਆ ਉਹ ਇਨਵੈਸਟੀਗੇਸ਼ਨ ਕਰਕੇ ਫਿਰ ਤੁਹਾਨੂੰ ਅਸੀਂ ਸਾਰੀ ਬਾਤ ਤੋਂ ਸੀਨੀਅਰ ਅਫਸਰ ਆਪਣੀ ਪ੍ਰੈਸ ਕਾਨਫਰੰਸ ਕਰਕੇ ਸਾਰਾ ਕਲੀਅਰ ਕਰ ਦੇਲੀਏ। ਸਰ ਕਿਹੜੇ ਥਾਣੇ ਕਿਹੜੇ ਥਾਣੇ ਦਾ ਮਾਮਲਾ ਸੀ ਔਰ ਕਿਹੜੇ ਥਾਣੇ ਜੋ ਬੱਚਾ ਬਰਾਮਦ ਹੋਇਆ? ਇਹ 3 ਨੰਬਰ ਡਿਵੀਜ਼ਨ ਦੇ ਵਿੱਚ ਬੱਚਾ ਮਿਸ ਹੋਇਆ ਸੀਗਾ ਤੇ ਉਸ ਤੋਂ ਬਾਅਦ ਸਾਰੇ ਸਾਰੇ ਪਾਸੇ ਸਰਕੂਲੇਟ ਕੀਤਾ ਸੀਗਾ ਚਲੋ ਪਰਮਾਤਮਾ ਦੀ ਕਿਰਪਾ ਨਾਲ ਬੱਚ ਚਾਰ ਪੰਜ ਘੰਟਿਆਂ ਦੇ ਵਿੱਚ ਉਹ ਇਸ ਦਾ ਸੀਸੀ ਕੈਮਰਾ ਜਿਹੜੀ ਫੁਟੇਜ ਆਈ ਹੈ ਉਹ ਲੇਡੀਜ਼ ਕੌਣ ਹੈ ਜੀ ਉਹ ਹਾਲੇ ਕਲੀਅਰ ਕਰਦੇ ਆ ਵੀ ਕੀ ਦੀ ਹੈਗੀ ਆ ਹਾਲੇ ਸਾਨੂੰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਸਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਆ ਜੋ ਵੀ ਹੋਊਗਾ ਜਿੱਤੇ ਵੀ ਉਹਦੇ ਤੋਂ ਬੰਦੀ ਕਰ ਜੇਕਰ ਦੋਸ਼ੀ ਹੋਵੇ ਤਾਂ ਕਾਰਵਾਈ ਕਰੋ ਬਿਲਕੁਲ ਕੀਤੀ ਜਾ ਜ਼ਿਕਰ ਇਹ ਹੋਗਾ ਕਿ ਸੋ ਪਹਿਲਾਂ ਵੀ ਲੁਧਿਆਣਾ ਦੇ ਵਿੱਚ ਅਜਿਹੀਆਂ ਵਾਰਦਾਤਾਂ ਸਾਹਮਣੇ ਆ ਚੁੱਕੀਆਂ ਨੇ ਅਤੇ ਇੱਕ ਵਾਰਦਾਤ ਵਿੱਚ ਬੱਚੇ ਦੀ ਹੱਤਿਆ ਵੀ ਕਰ ਦਿੱਤੀ ਗਈ ਸੀ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ